ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਐਨ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਹਾਂ। ਕੈਮਰਾ ਨਹੀਂ ਸਹੀ ਹੈਗਾ,
ਹੋਇਆ।
ਪਤਾ ਨਹੀਂ ਕੈਮਰੇ ਨੂੰ ਕੀ ਹੋਇਆ। ਓਕੇ, ਤੇ ਅੱਜ ਦਾ ਜਿਹੜਾ ਵਲੌਗ ਆਪਾਂ ਸਟਾਰਟ ਕਰਦੇ ਹਾਂ, ਅੱਜ ਇੰਨਾ ਕੁ ਜ਼ਿਆਦਾ ਮੂਡ ਆਫ ਆ, ਬਹੁਤ ਹੀ ਜ਼ਿਆਦਾ, ਕਿਉਂਕਿ ਅੱਜ ਸਵੇਰੇ ਸਵੇਰੇ ਮਨ ਦੁਖੀ ਹੋ ਗਿਆ।
ਬਹੁਤ ਜ਼ਿਆਦਾ।
ਕਹਿੰਦੇ ਜਦੋਂ ਸਵੇਰੇ ਸਵੇਰੇ ਮਨ ਦੁਖੀ ਹੋਵੇ ਨਾ, ਤਾਂ ਫਿਰ ਸਾਰਾ ਦਿਨ ਹੀ ਇਦਾਂ ਦਾ ਲੰਘਦਾ ਆ। ਤੇ ਸਾਰਾ ਦਿਨ ਹੁਣ ਕੀ ਕਰ ਸਕਦੇ ਆ, ਹਨਾ ਅੰਮਾ? ਹੁਣ ਸਾਡੇ ਲਾਈਟ ਹੈ ਨਹੀਂ ਰਾਤ ਦੀ, ਰਾਤ ਦੇ ਕਿੰਨੇ ਵਜੇ ਦੀ?
ਬਿਲਕੁਲ ਨੀ ਸਾਰਾ।
8, ਨਹੀਂ ਨਹੀਂ, 5 ਵਜੇ ਦੀ ਗਈ।
ਕੱਲ ਜਿੰਨੀ ਸ਼ਾਮੀ ਗਈ ਹੈ ਜਦੋਂ ਹਨੇਰੀ ਆਈ।
ਜਦੋਂ ਦੀ ਹਨੇਰੀ ਚੱਲਦੀ ਪਈ ਸੀ, ਸ਼ਾਮ ਦੀ ਗਈ ਹੋਈ ਆ 6, 5, 6 ਵਜੇ ਦੀ। ਤੇ ਜਦੋਂ ਵੀ ਮਤਲਬ ਕਹਿ ਲਓ ਵੀ ਉਦੋਂ ਦੀ ਲਾਈਟ ਚਲ ਗਈ ਤਾਂ ਬਾਅਦ ਵਿੱਚ ਨਹੀਂ ਆਈ, ਇੱਕ ਵਾਰੀ ਵੀ ਨਹੀਂ ਨਾ ਆਈ। ਕਹਿੰਦੇ ਵੀ ਮਾੜੀ ਜਿਹੀ ਵੀ ਲਾਈਟ ਆਈ ਹੋਵੇ ਤੇ ਚੱਲ ਫੇਰ ਬੰਦੇ ਨੂੰ ਥੋੜਾ ਹੋ ਜਾਂਦਾ ਕਿ ਹਾਂ ਯਾਰ ਲਾਈਟ ਆ ਗਈ ਹੈ, ਥੋੜੀ ਬਹੁਤ ਚੀਜ਼ ਚੂਜ਼ ਭਰ ਲਈਏ, ਪਾਣੀ ਪੂਣੀ ਭਰ ਲਈਏ।
ਹੂੰ।
ਤੇ ਲਾਈਟ ਆਈ ਨਹੀਂ ਤੇ ਸਾਡੀ ਜਿਹੜੀ ਫਰਿੱਜ ਸੀਗੀ ਉਹ ਹੋ ਗਈ ਸਾਰੀ ਬੰਦ। ਤੇ ਉਹਦੇ ਕਰਕੇ ਸਾਨੂੰ ਇੱਦਾਂ ਸੀਗਾ ਕਿ ਜਦੋਂ ਉਹਦੇ ਚੋਂ ਕੱਲ੍ਹ ਆਪਾਂ ਬਰਫ਼ ਦੇ ਡੂੰਘੇ ਵੀ ਕੱਢ ਲਏ, ਹਨਾ, ਕੱਲ੍ਹ ਬਰਫ਼ ਦੇ ਡੂੰਘੇ ਵੀ ਕੱਢ ਲਏ ਤੇ ਜਿਹੜੀ ਬਰਫ਼ ਸੀਗੀ ਉਹ ਜੰਮੀ ਨਹੀਂ ਮੇਰੇ ਖਿਆਲ ਲੱਗਦਾ।
ਹੂੰ।
ਤੇ ਹਾਂ, ਜੰਮੀ ਵੀ ਹੋਊਗੀ ਪਰ ਉਹ ਕੀ ਕੰਮ ਦੀ, ਹਨਾ।
ਜੰਮੀ ਹੋਊਗੀ ਥੋੜੀ ਬਹੁਤੀ। ਹੂੰ।
ਸਾਡਾ ਦੁੱਧ ਜਿਹੜਾ ਸੀਗਾ 4 ਕਿੱਲੋ ਦੁੱਧ ਸੀ, 4 ਕਿੱਲੋ ਵਾਲੇ ਦੁਆਲੇ।
ਵਾਲੇ ਦਵਾ ਕੇ ਰੱਖਿਆ।
ਕਿੱਦਾਂ ਕਿੱਦਾਂ?
ਸਵੇਰੇ ਲੱਗੇ ਚਾਹ ਬਣਾਉਣ,
ਹਾਂ।
ਮੈਂ ਰਸੋਈ 'ਚ ਹੱਸੀ ਜਾਵਾਂ।
ਹਾਂ।
ਕਹਿੰਦੇ ਮੈਂ ਲੱਗੀ ਚਾਹ ਬਣਾਉਣ ਤੇ ਮੈਂ ਕਿਹਾ ਵੀ ਚੱਲ ਅੱਜ ਚਾਹ ਰਹਿਣ ਦਿੰਦੇ ਆ, ਉਹ ਦੁੱਧ 'ਚ ਪੱਤੀ ਪਾ ਲੈਂਦੇ ਆ, 4 ਕਿੱਲੋ ਦੁੱਧ ਪਿਆ ਹੀ ਆ, ਵੀ ਇਹ ਖਰਾਬ ਹੀ ਜਾਣਾ।
ਹਾਂ। ਹਾਂ।
ਜਦ ਭਰਾਵੇ ਇੱਕ ਡੋਲੂ ਕੱਢ ਉਹ ਵੀ ਖਰਾਬ, ਦੂਜਾ ਕੱਢ ਉਹ ਵੀ ਖਰਾਬ, ਤੀਜਾ ਕੱਢ ਉਹ ਵੀ ਖਰਾਬ ਹੈ।
ਜਦ ਡੋਲੂ ਕੱਢੇ ਆ ਉਹ ਸਾਰੇ ਖਰਾਬ।
ਹਾਂ, ਸਾਰਾ ਹੀ ਦੁੱਧ ਖਰਾਬ।
ਹਾਂ।
ਮੈਂ ਕਿਹਾ ਜੰਮਣ ਲਾਤਾ ਹੀ ਰਾਤ ਫਰਿੱਜ 'ਚ ਫੁੱਟ ਵੱਜੀ ਉਹ।
4 ਕਿੱਲੋ ਦੁੱਧ ਖਰਾਬ ਹੋ ਗਿਆ।
4 ਕਿੱਲੋ ਦੁੱਧ ਖਰਾਬ ਹੋਇਆ, ਥੋੜੀ ਬਹੁਤੀ ਦੀ ਗੱਲ ਨਹੀਂ। ਮੈਨੂੰ ਜਦੋਂ ਮੰਮੀ ਆਣ ਕੇ, ਮੰਮੀ ਤੁਸੀਂ ਉਦੋਂ ਰਸੋਈ 'ਚ ਇਕੱਲੇ ਗੱਲ ਕਰਨ ਦੇ ਸੀ ਜਦੋਂ ਮੈਂ ਉੱਠ ਗਈ ਸੀ, ਤੇ ਜਦੋਂ ਕਹਿੰਦੇ ਸੀ ਪਤਾ ਨਹੀਂ ਦੁੱਧ ਖਰਾਬ ਹੋ ਗਿਆ ਏਦਾਂ ਓਦਾਂ ਹਨਾ ਬੋਲਦੇ ਸੀ ਨਾ, ਮੈਂ ਉਦੋਂ ਪਹਿਲਾਂ ਹੀ ਉੱਠ ਗਈ ਵੀ ਮੈਨੂੰ ਜਾਗ ਆ ਗਈ।
ਅਵਾ ਕੇ ਵੀ ਰੱਖਿਆ।
ਮੈਂ ਕਿਹਾ ਲੈ ਭਾਈ ਅੱਜ ਖਰਾਬ ਹੋ ਗਿਆ ਦੁੱਧ। ਉਧਰੋਂ ਮੋਟਰਸਾਈਕਲ ਦਾ ਖਰਾਬ ਹੋ ਗਿਆ, ਉਹ ਮੋਟਰਸਾਈਕਲ ਦੀ ਸਾਰੀ ਸ਼ੋਅ
ਕੱਲ ਮੋਟਰਸਾਈਕਲ
ਨੁਕਸਾਨ।
ਡਿੱਗ ਗਈ, ਟੁੱਟ ਗਈ ਆ,
ਸਾਰਾ ਟੁੱਟ ਗਿਆ।
ਸਾਡਾ ਧਨੀਆ ਪੂਤਨਾ।
ਧਨੀਆ ਪੂਤਨਾ ਸਾਰਾ ਹੀ ਪੀਲਾ, ਸਾਰਾ ਹੀ ਗੰਦਾ।
ਸਾਡਾ ਬਹੁਤ ਨੁਕਸਾਨ ਹੋਇਆ ਯਾਰ, ਸਾਡਾ ਬਹੁਤ ਜ਼ਿਆਦਾ ਨੁਕਸਾਨ। ਮੋਟਰਸਾਈਕਲ ਤੇ ਤਾਂ ਸਾਰਾ ਹੀ ਟੁੱਟ ਗਿਆ ਮੇਰਾ।
ਓ ਹਾਏ,
ਉਹ ਚੌਹਾਂ ਦਿਨਾਂ 'ਚ ਬਹੁਤ ਜ਼ਿਆਦਾ।
ਮੇਰਾ ਮੋਟਰਸਾਈਕਲ ਬਹੁਤ ਟੁੱਟ ਗਿਆ। ਪ੍ਰੀਤੀ ਦੇ ਬਾਹਰ ਮੇਰੇ ਪੁੱਤ ਬੁੱਗੀ ਕਰ ਦੇ ਇੱਕ।
ਮੇਰੇ ਬਾਲ ਨੂੰ ਕਰੰਟ ਲੱਗਾ।
ਹੈ? ਹਾਂ, ਇਹ ਵੀ ਨਵੀਂ ਲਿਆਉਣੀ ਆਪਾਂ, ਨਵੀਂ ਲੈ ਦੇਣੀ ਤੈਨੂੰ। ਗੱਡੀ ਕਹਿੰਦਾ ਮੇਰੀ ਗੱਡੀ ਟੁੱਟ ਗਈ ਹੈ।
ਬਹੁਤ ਬੁਰਾ ਹਾਲ ਹੈ।
ਮੈਂ ਕਿਹਾ ਚੱਲ ਵਿਕਰਮ ਕਹਿੰਦਾ ਪਾਣੀ ਦਾ, ਮੈਂ ਇਹਨੂੰ ਬੋਲਦੀ, ਮੈਂ ਕਿਹਾ ਤੂੰ ਸ਼ਾਮੀ ਦੀ ਚਾਹ ਬਣਾ ਕੇ ਲੈ ਗਈ, ਉਹੀ ਦੁੱਧ 'ਚ ਪੱਤੀ ਪਾ ਲੈਂਦੀ।
ਵਾਓ, ਪੀ ਲਿਆ ਕਰੋ ਦੁੱਧ ਜਦੋਂ ਪੀਣਾ।
ਉਹ ਇਹ ਖਰਾਬ ਹੋਇਆ ਵੀ ਤਾਂ ਹੁਣ ਜਰਿਆ ਹੀ ਆ।
ਹਾਂ, ਟੁੱਟ ਗਈ ਆ ਉਹ, ਕੋਈ ਨਾ, ਨਵੀਂ ਲੈ ਦਿੰਦੇ, ਨਵੀਂ ਲੈ ਦਾਂਗੇ।
ਸ਼ੁਕਰ ਕਰ ਰਾਤ ਗਲਾਸ ਗਲਾਸ ਪੀ ਗਏ।
ਉਹ ਵੀ ਵਧੀਆ ਕੀਤਾ।
ਠੀਕ ਹੈ।
ਉਹ ਕਿਤੇ ਲੇਖੇ ਤਾਂ ਲੱਗਾ।
ਮੇਰੇ ਪੁੱਤ ਤੋਂ ਇੱਕ ਗੱਡੀ ਆ ਬਸ, ਇੱਕ ਹੀ ਗੱਡੀ ਆ ਯਾਰ, ਮੁੰਡੇ ਨੂੰ ਗੱਡੀ ਲੈ ਦੀ ਇੱਕ ਛੋਟੀ ਮੋਟੀ ਪ੍ਰੀਤ।
ਮੈਨੂੰ ਪਤਾ ਹੁੰਦਾ ਮੈਂ ਤਾਂ ਬਾਹਰ ਹੀ ਰਹਿਣ ਦੇਣਾ, ਫਰਿੱਜ 'ਚ ਰੱਖਣਾ ਹੀ ਨਹੀਂ ਸੀ।
ਕੋਈ ਨਾ, ਇਹਨੂੰ ਲੈ ਕੇ ਦਿੰਨੀ ਮੈਂ ਗੱਡੀ।
ਲੈ ਦੇ, ਕੋਈ ਗੱਲ ਨਹੀਂ, ਲੈ ਦਿੰਦੇ। ਮੇਰੇ ਪੁੱਤ ਨੂੰ ਗੱਡੀ ਲੈਣੀ ਆ, ਐ ਗੱਡੀ ਲੈਣੀ ਆ। ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ ਸਾਰਿਆਂ ਦਾ? I hope ਸਾਰੇ ਠੀਕ ਹੀ ਹੋਣਗੇ। ਲੋ ਜੀ, ਹੈਗੀ ਗੱਲ ਏਦਾਂ ਵੀ ਸਵੇਰ ਦੇ ਘਰੋਂ ਨਿਕਲਿਆ ਆ, ਵੀ ਗਿਆ ਤਾਂ ਮੈਂ ਕੰਮ ਨੂੰ ਹੀ ਸੀ ਨਾ, ਵੀ ਮੈਂ ਕੰਮ ਹੀ ਕਰਨ ਦਿਆ ਸੀ। ਵੀ ਜਿੱਦਾਂ ਵੀ ਆਪਾਂ ਨਾ ਪਹਿਲਾਂ ਫਲੈਕਸਾਂ ਦਾ ਕੰਮ ਮੈਂ ਕਰਦਾ ਹੁੰਦਾ ਸੀ, ਤੇ ਜਿੱਦਾਂ ਜਿਹੜੀਆਂ ਆਪਣੀਆਂ ਬੋਰਡ ਬੂਡ ਲੱਗੇ ਹੁੰਦੇ ਆ ਨਾ, ਇਹ ਵੀ ਕੰਮ ਮੈਂ ਕੀਤਾ ਨਾ, ਜਿੰਮ 'ਚ ਵੀ ਕੰਮ ਕੀਤਾ ਆ, ਪੈਟਰੋਲ ਪੰਪ ਤੇ ਵੀ ਕੰਮ ਕੀਤਾ ਨਾ, ਤੇ ਆਹ ਹੱਥ ਉੱਤੇ ਲਿਬੜੇ ਪਏ ਆ। ਵੀ ਹੁਣ ਪ੍ਰੀਤ ਨੇ ਦੇਖਿਓ ਘਰੇ ਆ ਕੇ ਲੜਨਾ, ਤੁਹਾਨੂੰ ਨਹੀਂ ਪਤਾ ਮੁੰਡੇ ਦਾ ਦੁੱਧ ਲਿਆਉਣਾ ਸੀ। ਸਾਡਾ ਦੁੱਧ ਨਾ ਖਰਾਬ ਹੋ ਗਿਆ ਰਾਤੀ, 4-5 ਕਿਲੋ ਦੁੱਧ ਖਰਾਬ ਹੋ ਗਿਆ, ਤੇ ਉਹਦੇ ਕਰਕੇ ਨਾ ਮੈਨੂੰ ਨਾ ਲਾਈਟ ਵੀ ਨਹੀਂ ਸੀਗੀ, ਇਨਵਰਟਰ ਵੀ ਡੈੱਡ ਹੋ ਗਿਆ, ਤੇ ਮਨਵੀਰ ਵੀ ਘਰੇ ਭੁੱਖਾ ਹੀ ਸੀਗਾ। ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਂ ਕੰਮ ਕਰਦਾ ਰਿਹਾ ਤੇ ਧੁੱਪ 'ਚ ਕਾਫੀ ਗਰਮੀ ਸੀਗੀ ਹਨਾ, ਕੰਮ ਕੁਮ ਕਰਦੇ ਦਿਮਾਗ ਚੋਂ ਨਿਕਲ ਗਿਆ। ਹੁਣ ਉਹਨੇ ਕੀਤਾ ਫੋਨ, ਲਾਗੇ ਮੁੰਡਾ ਸੀਗਾ, ਉਹਨਾਂ ਦੇ ਫੋਨ ਤੋਂ ਫੋਨ ਕੀਤਾ ਜਾ ਕੇ, ਬਹੁਤ ਖਿਜੀ ਫਿਰਦੀ ਸੀ ਵੀ ਇਦਾਂ ਉਦਾਂ, ਤੁਹਾਨੂੰ ਨਹੀਂ ਪਤਾ ਘਰੇ ਆਉਣਾ ਆ, ਇਦਾਂ ਉਦਾਂ ਨਾ। ਵੀ ਹੁਣ ਜਾ ਕੇ ਦੇਖਦੇ ਆ ਕੀ ਕਹਿੰਦੀ ਆ, ਤੇ ਕੰਮ ਵੀ ਜ਼ਰੂਰੀ ਆ। ਤੁਸੀਂ ਦੇਖ ਸਕਦੇ ਹੋ ਹੱਥ ਉੱਤੇ ਕਾਫੀ ਲਿਬੜੇ ਪਏ ਵਾ। ਬਾਕੀ ਹੁਣ ਮੈਂ ਨਿਕਲਿਆ ਉੱਥੋਂ, ਪਹਿਲਾਂ ਤਾਂ ਮੈਂ ਦੁੱਧ ਲਿਆ, ਫਿਰ ਮੈਂ ਚੋਕਲੇਟ ਵੀ ਲਈ ਆ, ਫਿਰ ਮੈਂ ਸਪਰਾਈਟ ਵੀ ਲਈ ਆ। ਮੈਂ ਕਿਹਾ ਜ਼ਿਆਦਾ ਗਰਮ ਹੋਊਗੀ, ਠੰਡੀ ਕਰੂੰਗਾ ਉਹਨੂੰ, ਕਹੂੰਗਾ ਵੀ ਲੈ ਸਪਰਾਈਟ ਪੀ। ਤੇ ਬਾਕੀ ਚੋਕਲੇਟ ਮਨਵੀਰ ਨੇ ਲਈ ਆ, ਕਿਉਂਕਿ ਉਹ ਵੀ ਗੁੱਸੇ ਹੋਣਾ, ਦੁੱਧ ਨਹੀਂ, ਮੰਮੀ ਕਹਿੰਦੀ ਪਾਣੀ ਪੀ ਪੀ ਉਹਨੇ ਟਾਈਮ ਪਾਸ ਕੀਤਾ। ਹੁਣ ਮੈਂ ਘਰ 'ਚ ਮੁੰਡਾ ਵੀ ਇਕੱਲਾ ਮੈਂ ਹੀ ਆ ਘਰ 'ਚ ਨਾ। ਹੁਣ ਚਲੋ ਦੇਖਦੇ ਆ ਕਿੰਨੀਆਂ ਕੁ ਝਟਕਾਂ ਪੈਂਦੀਆਂ ਆ। ਤੇ ਘਰੇ ਆਪਾਂ ਪਹੁੰਚ ਗਏ ਆ। ਗਾਲਾਂ ਤਾਂ ਪੈਣੀਆਂ ਹੀ ਆ ਬਾਬੇ, ਹੁਣ ਤਾਂ ਸੁਣਨੀਆਂ ਪੈਣੀਆਂ ਹੀ ਆ, ਕੀ ਕਰੀਏ ਹੁਣ। ਗਲਤੀ ਮੇਰੀ ਇਹ ਆ, ਮੈਂ ਦੁੱਧ ਨਹੀਂ ਲਿਆ ਕੇ ਦਿੱਤਾ ਮੁੰਡੇ ਨੂੰ, ਉਹ ਮੇਰੀ ਗਲਤੀ ਆ। ਉੱਦਾਂ ਤਾਂ ਮੈਨੂੰ ਕੀ ਗਾਲਾਂ ਕੱਢਣੀਆਂ ਕਿਸੇ ਨੇ, ਜਿੱਥੇ ਆਪਣੀ ਗਲਤੀ ਉਹ ਤਾਂ ਚਲੋ ਹੁਣ ਉਹ ਤਾਂ ਗਾਲਾਂ ਬਣਦੀ ਆ। ਸੋ ਹੁਣ ਆਪਾਂ ਘਰੇ ਆ ਗਏ ਆ, ਬਹੁਤ ਖਿਜੀ ਫਿਰਦੀ ਆ, ਤੁਸੀਂ ਦੇਖ ਸਕਦੇ ਹੋ ਪਹਿਲੇ ਹੀ ਮੂੰਹ ਜਿਹਾ ਕਰਕੇ ਚੱਲਣ। ਮੈਂ ਦੇਖਦਾ ਕੀ ਬੋਲਦੀ ਆ। ਬਾਬਾ ਜੀ, ਰਾਜਾ ਸਾਹਿਬ ਜੀ, ਤੁਸੀਂ ਬਚਾਉਣਾ ਮੈਨੂੰ ਭਰਾਵਾ, ਘਰ ਵਾਲੀ ਤਾਂ ਮੇਰੀ ਕੱਬੀ ਬਹੁਤ ਆ। ਨੰਨੂ ਓਏ, ਹੈਲੋ। ਹੈ ਉਹ ਥੱਪੜ ਮਾਰਦਾ ਕਿ ਜੱਫੀਆਂ ਪਾਉਂਦਾ? ਉਹ ਲੈ, ਬਿਨਾਂ ਦੱਸੇ ਪੁੱਛੇ ਬੁੱਬੀ ਕਰਤੀ। ਲੈ ਫੜ। ਹਾਂਜੀ, ਆ ਲੈ, ਪਹਿਲਾਂ ਮੰਮਾ ਕੋਲ ਚਲੀਏ ਤੇਰੀ ਤੋਂ। ਮੈਂ ਨਾ ਅੱਗੇ ਸਾਰਿਆਂ ਨਾਲ ਗੱਲ ਕਰਨ ਦਿਆ ਸੀ, ਮੈਂ ਕਿਹਾ ਵੀ ਪ੍ਰੀਤ
ਮੈਂ ਚੱਲੀਏ ਬਾਹਰ ਲਾਈਏ ਵੀ ਤੂੰ ਸਾਈਡ ਹੋ ਜਾਓ।
ਦੇਖ ਸਕਦੇ ਤੁਸੀਂ ਸਾਰੇ ਜਾਣੇ, ਮੈਂ ਜੋ ਤੁਹਾਡੇ ਨਾਲ ਗੱਲ ਕਰਦਾ ਆ ਉਹ ਸੇਮ ਗੱਲ ਹੋਈ ਹੋਈ ਕਿ ਨਹੀਂ। ਮੈਂ ਸਾਰਿਆਂ ਨਾਲ ਗੱਲ ਇਹ ਕਰਦਾ ਸੀ, ਮੈਂ ਕਿਹਾ ਵੀ ਘਰੇ ਜਾਂਦੇ ਹੀ ਨਾ ਪ੍ਰੀਤ ਪੂਰੀ ਗਰਮ ਹੋਈ ਹੋਣੀ ਆ। ਪਹਿਲਾਂ ਤਾਂ ਮੈਂ ਸਪਰਾਈਟ ਲਈ ਤੇ ਲਈ ਆਹ ਦੇ, ਮੈਂ ਕਿਹਾ ਇਹਨੂੰ ਹੈ ਕੀ ਕੋਡੀ?
ਮੇਰੇ ਲਈ ਆ।
ਤੇਰੀ ਨੇ ਕੋਡੀ।
ਦਵਾਈ ਲਿਆਂਦੀ।
ਦਵਾਈ ਮੈਂ ਉਹ ਰਾਹੁਲ ਭਾਈ ਨਾਲ ਫਿਰ ਜਾਣਾ ਤਾਂ ਉਹਨੂੰ ਦਾ ਤੁਹਾਨੂੰ ਹੁੰਦਾ ਲੈ ਆਉਂਦਾ, ਮੈਂ ਲੈ ਆਉਂਦਾ।
ਮੇਰੇ ਬਹੁਤ ਬੁਰਾ ਹਾਲ ਆ ਮੇਰਾ ਸਵੇਰ ਦਾ।
ਫੜੋ ਆ ਦੁੱਧ, ਫਿਰ ਚਾਹ ਚੂ ਪੀਓ।
ਇੱਕ ਪੈਕਟ ਲਿਆਉਣਾ ਸੀਗਾ।
ਦੋ ਹੀ ਲਿਆਇਆ ਹੁਣ ਮੈਂ ਮੰਮੀ।
ਦਵਾ ਦੇਣਾ ਸੀ ਦੋ ਸ਼ਾਮ ਨੂੰ।
ਕੀ ਕਰਾਂ ਹੁਣ ਮੈਂ? ਆ ਚੌਕੀ ਚੌਕੀ ਖਾ ਲਾ।
ਲੈ ਕੁੜੀਏ।
ਚੌਕੀਆਂ, ਮੇਰਾ ਪੁੱਤ ਚੌਕੀਆਂ ਮੰਗਦਾ ਸੀ। ਹੈਂ, ਚੌਕੀਆਂ ਕਿੰਨੀਆਂ ਲਿਆਤੀਆਂ ਪਾਪੇ ਨੇ। Thank you ਦਾ ਕਿਹਾ ਨਹੀਂ ਪਾਪੇ ਨੂੰ। ਲੈ ਲੈ ਲੈ, ਠੀਕ ਆ। ਆ ਵੀ ਲੈ ਲਓ ਜੂਸ ਤੁਹਾਡੇ ਲਈ, ਠੀਕ ਆ। ਇਹ ਜੂਸ ਮੇਰਾ ਪੁੱਤ ਆ ਦਿੱਤਾ ਤੈਨੂੰ।
ਮੈਨੂੰ ਵੀ ਦੇ ਦੀ। ਮੈਨੂੰ ਮਾੜਾ ਜਿਹਾ ਦੇ।
ਆ ਤੁਹਾਡੇ ਆ, ਮੇਰੇ ਆ, ਤੇਰੇ। ਮੈਂ ਦਾਦੀ ਨੂੰ ਵੀ ਤੇਰੇ
ਆਹ ਉਹ ਜੂਸ ਦੇ।
ਜੂਸ ਦਿੰਦਾ। ਨਹੀਂ, ਮੈਂ ਨਹੀਂ ਖਾਣੀ ਚਾਕਲੇਟ। ਮੰਮੀ ਨੂੰ ਦਿਓ ਪਹਿਲਾਂ, ਮੰਮੀ ਨੂੰ ਕਹੋ। ਮੰਮੀ ਤੁਹਾਡੀ ਬਹੁਤ ਗੁੱਸੇ ਹੋਈ ਹੋ ਆ। ਪ੍ਰੀਤੀ ਨੂੰ ਦਿਓ ਜੀ, ਪ੍ਰੀਤੀ ਬਹੁਤ ਗੁੱਸੇ ਹੋਈ ਆ। ਜਿਹੜਾ ਸਾਡਾ ਅੱਜ ਇੰਨਾ ਨੁਕਸਾਨ ਹੋਇਆ, ਦੁੱਧ ਦਾ ਨੁਕਸਾਨ ਹੋ ਗਿਆ, ਹੋਰ ਇੰਨੇ ਨੁਕਸਾਨ ਹੋਏ ਨਾ। ਤੇ ਹਾਂਜੀ, ਮੰਮਾ ਨੂੰ ਕਹੋ। ਆ ਲੈ,
ਹੂੰ।
ਆ ਕਰਦਾ ਆ, ਆ ਕਰਦੀ ਚੁੰਡੀਏ ਚੁੰਡੀਆ ਕਰਦੀ ਚੁੰਡੀਏ।
ਗੱਡੀ ਚੋਂ ਪੈਸੇ ਨਿੱਜੇ।
ਕੀ ਕਹਿੰਦਾ?
ਦਾਦੀ, ਗੱਡੀ ਚੋਂ ਪੈਸੇ ਨਿੱਜੇ। ਮੈਂ ਖਰਾ ਕਿੰਨੇ ਆ? ਦੇ ਕੇ 5 1 ਰੁਪਈਆ। ਇਹਨੇ ਕਿਤੇ ਰੱਖਿਆ ਹੋਣਾ ਹੈ।
ਨੰਨੂ ਨੂੰ ਸਾਡੇ ਨੂੰ ਗੱਡੀ 'ਚ ਪੈਸੇ ਨਿਕਲੇ ਸਾਡੇ। ਇਹਦੇ ਆਪਣੀ ਗੱਡੀ ਆ ਨਾ, ਗੱਡੀ ਜਿਹੜੀ ਪਿਛਲੀ ਸਾਈਡ ਆ, ਉਹਦੇ 'ਚੋਂ ਕਿਤੇ ਇਹਨੇ ਪੈਸੇ ਫਸਾਏ ਹੋਣੇ ਪਹਿਲਾਂ ਦੇ, ਹਨਾ।
ਕਹਿੰਦਾ ਦਾਦੀ, ਗੱਡੀ ਦੇ ਪੈਸੇ ਨਿੱਜੇ।
ਵਿਕਰਮ ਹੁਣੀ ਆਏ ਸੀ ਘਰੇ ਸਵੇਰ ਦੇ, ਚਲੋ ਵੀ 5 ਵੱਜ ਚੁੱਕੇ ਆ। ਸਵੇਰ ਦੇ 5 ਵਜੇ ਘਰੇ ਆਏ ਕੰਮ ਕੁਮ ਕਰਕੇ, ਤੇ ਕੰਮ ਕੁਮ ਕਰਕੇ ਘਰੇ ਆਏ।
ਕੰਮ ਕਰਦਾ ਮੁੰਡਾ, ਫਲੈਕਸਾਂ ਲਾਉਂਦਾ ਅਗਲਾ।
ਹੁਣ ਆਣ ਕੇ ਨਹਾ ਧੋ ਕੇ ਫੇਰ ਚਲ ਗਏ ਆ।
ਇਹ ਸੂਟ ਗੰਦਾ ਕਰਕੇ ਲੈ ਆਉਣਾ।
ਫੇਰ ਕੱਪੜੇ ਗੰਦੇ ਕਰਕੇ ਫੇਰ ਘਰੇ ਲੈ ਆਉਣੇ ਆ, ਫੇਰ ਬਦਲਨੇ ਆ। ਤੇ ਉਹ ਮੇਰੇ ਤੇ ਝੁੱਟੀ ਛੱਡ ਦੇਣੀ ਹੁੰਦੀ ਏ। ਉਹ ਲੈ ਲਾ।
ਕੀ ਹੋਇਆ? ਦਿਖਾ, ਆ ਜਾ।
ਮੰਮੀ, ਨਖਰੇ ਬਹੁਤ ਕਰਦਾ ਇਹ, ਇੰਨੇ ਜ਼ਿਆਦੇ ਨਖਰੇ ਕਰਦਾ ਨਾ ਇਹ।
ਵਾਹ, ਸਤਾਨ ਮੁੜਾ ਆ।
ਬਾਹਰ ਧੁੱਪ ਬਹੁਤ ਜ਼ਿਆਦਾ, ਸਬਜ਼ੀ ਲਗਾਈ ਹੋਈ ਆ ਬਾਹਰ, ਧੁੱਪ ਬਹੁਤ ਜ਼ਿਆਦਾ ਤੇ
ਉਹ ਵਿਚਾਰੀ ਲੱਗ ਗਈ। ਆਪਾਂ ਨੀ ਹੁਣ ਇੰਨੀ ਗਰਮੀ 'ਚ ਸਬਜ਼ੀ ਮੰਗਾਉਣੀ ਇੱਥੋਂ।
ਆਹ
ਸੁੱਕਾ ਸਿਆ ਸਮਾਨ ਲਈ ਆ ਕਹਿਣਾ ਤੇ ਆ ਰਹਿਣ ਦੀ ਸਬਜ਼ੀ।
ਹਾਂ,
ਕੀ ਫਾਇਦਾ ਹੋਈ ਹਨਾ।
ਕਿਉਂਕਿ ਹਾਂਜੀ,
ਹਾਂ।
ਕੁੱਕੇ ਦੁਕਾਨ ਮੈਨੂੰ ਜਾ ਬੱਬਾ ਧੋਵੋ, ਬੱਬਾ ਸਾਫ਼ ਕਰ ਲਓ ਆਪਣਾ।
ਚਾਕਲੇਟ ਕਿੱਦਾਂ ਲਾਈ?
ਚੌਲੇਟ ਇੱਥੇ ਵੀ ਲੱਗੀ, ਇੱਥੇ ਵੀ ਲੱਗੀ, ਇੱਥੇ ਵੀ ਲੱਗੀ।
ਮੈਂ ਖੋਲਦੀ ਵੀ ਸੀ, ਕਹਿੰਦਾ ਪੀਸ ਪੀਸ ਖੋਲ ਦੋ, ਪੀਸ ਖੋਲ ਦੋ।
ਹੈਂ, ਇੱਕ ਅੰਦਰ ਮੇਰੇ ਤੋਂ ਖਿਲਾ ਕੇ ਉਹ ਮੈਲਟ ਹੋਈਆਂ ਪਈਆਂ ਨਾ ਸਾਰੀਆਂ ਹੀ।
ਉਹ ਢਿੱਲੀਆਂ ਪਈਆਂ, ਆਟਾ ਹੀ ਬਣਿਆ ਸੀ ਜਿਹੜੀਆਂ ਖਲਾਈਆਂ। ਮੈਂ ਕਿਹਾ ਫਰਿੱਜ 'ਚ ਰੱਖ ਲਾ।
ਲਾਈਟ ਆ ਗਈ ਆ।
ਆ ਗਈ, ਸ਼ੁਕਰ ਆ ਬਾਬਾ, ਸਾਡਾ ਇਨਵਰਟਰ ਚਾਰਜਰ ਹੋ ਜੇ।
ਹੋਰ
ਮੈਂ ਰਾਤ ਵੇ ਕੱਢਣੀ।
ਇਨਵਰਟਰ ਚਾਰਜਰ ਹੋ ਜਾਵੇ ਹੁਣ ਬਸ।
ਬੱਤੀ ਚੱਜ ਨਾਲ ਰਹਿਣ ਹੀ ਨਹੀਂ ਡਈ ਉਹ ਹਨਾ।
ਪਤਾ ਨਹੀਂ ਕੱਲ ਸ਼ਾਮ ਦੇ 6 ਵਜੇ ਦੀ ਜਦ ਦੀ ਹਨੇਰੀ ਚੱਲਦੀ ਪਈ, ਉਦੋਂ ਦੀ ਲਾਈਟ ਗਈ ਹੋਈ ਆ।
ਸਵੇਰ ਦੀ ਇਹ ਆਈ ਆ 2 ਵਜੇ।
ਸਵੇਰ ਨਹੀਂ ਨਹੀਂ ਨਹੀਂ, 2 ਵਜੇ ਆਈ ਆ।
ਕਿੰਨੇ ਵਜੇ ਆਈ ਆ? 2 ਵਜੇ ਆਈ ਆ। ਜਦੋਂ ਮੈਂ ਤੈਨੂੰ ਕਿਹਾ 2 ਵੱਜ ਗਏ ਪ੍ਰੀਤੀ, ਉਦੋਂ ਆਈ ਆ ਲਾਈਟ।
ਆਹੋ, ਤੇ ਫੇਰ ਨਹੀਂ ਚੱਲ ਗਈ ਸੀਗੀ ਦੁਬਾਰਾ?
ਫੇਰ ਚਲੇ ਗਈ, ਫੇਰ ਆ ਗਈ, ਫੇਰ ਚਲੇ ਗਈ।
ਫੇਰ ਚਲ ਗਈ, ਫੇਰ ਉਸ ਤੋਂ ਬਾਅਦ ਤਾਂ ਕੱਟ ਆਂਦੇ ਲੱਗਦੇ ਰਹੇ ਤੇ ਮਤਲਬ ਬਾਅਦ ਹੀ ਰਹੀ ਲਾਈਟ।
ਹਾਂ, ਪਰ ਲਗਾਤਾਰ ਰਹੀ ਨਹੀਂ।
ਲਾਈਟ ਰਹੀ ਨਹੀਂ। ਹੁਣ ਦੇਖਦੇ ਆ ਕਿੰਨਾ ਕੁ ਟਾਈਮ ਕੱਢਦੇ। ਹੁਣ ਪਾਣੀ ਥੋੜਾ ਠੰਡਾ ਹੋਇਆ, ਹੁਣ ਪੀਤਾ ਜਾ ਕੇ ਮੈਂ।
ਮੈਂ ਤਾਂ ਅਜੇ ਪੀਣਾ ਹੀ ਨੀਗਾ, ਠੰਡਾ ਹੀ ਸੀ, ਗਰਮ ਸੀਗਾ ਪੂਰਾ।
ਮੈਂ ਤਾਂ ਉਹ ਜਿਹੜੀ ਆਈਸ ਵਾਲਾ ਉਸ ਚੋਂ ਪੀਤਾ,
ਅੱਛਾ,
ਉਹ ਠੰਡਾ ਹੋਈ ਥੋੜੀ।
ਉਹੀ ਠੰਡੀ ਹੋਣੀ, ਬਰਫ ਵਾਲਾ ਨਾ।
ਹੋਰ ਮੈਨੂੰ ਜਾ ਬੱਬਾ ਧੋ ਲੋ, ਗੰਦੇ ਬਣੇ ਪਏ ਤੁਸੀਂ।
ਪੈਸੇ ਮੈਨੂੰ ਫੜਾ ਦੋ। ਆਹ ਚੀਜ਼ੀ ਲੈਣੀ ਹੈ, ਮੈਨੂੰ ਫੜਾ ਦੇ।
ਚੀਜੀ ਪਾਪਾ ਨੂੰ ਕਵਾਂਗੇ, ਪਾਪਾ ਲੈ ਕੇ ਦਊ।
ਤਾਂ ਮੂੰਹ ਧੋ ਕੇ ਆ ਜਾ ਮੇਰਾ ਪੁੱਤ।
ਮੇਰੇ ਪੁੱਤ ਨੂੰ ਗੋਲ ਗੱਪੇ ਖਾਣੇ ਆ ਨਾ, ਜਦੋਂ ਭਾਈ ਲੰਘੂਗਾ ਨਾ ਉਦੋਂ ਤੈਨੂੰ ਲੈ ਕੇ ਦਊਂਗੀ, ਠੀਕ ਆ?
ਗੋਲ ਗੱਪੇ ਵਾਲਾ ਭਾਈ ਨਾ ਜਾਣਾ। ਆ ਲੈ, ਆ ਪੈਸਾ ਲੱਗਾ
ਹਾਂ,
ਜਦ ਬੁੱਬਾ ਧੋਇਆ ਨਾ। ਨਹੀਂ ਹਾਏ ਰੰਗ ਨੂੰ ਤੈਨੂੰ ਮੱਖੀਆਂ ਨੇ ਖਾ ਜਾਣਾ।
ਹੁਣ ਮੈਂ ਦਿਖਾਵਾਂ, ਹੁਣ ਦਿਖਾਵਾਂ ਮੈਂ ਕਿੱਦਾਂ ਦਾ ਤੁਸੀਂ ਬੱਬਾ ਬਣਾਇਆ ਆਪਣਾ।
ਧੋ ਲੋ।
ਜਾਓ ਸ਼ੀਸ਼ੇ 'ਚ ਦੇਖ ਕੇ ਆਓ, ਸ਼ੀਸ਼ੇ 'ਚ ਦੇਖ ਕੇ ਆਓ, ਜਾਓ ਆਪਣਾ ਬੱਬਾ ਦੇਖ ਕੇ ਆਓ ਸ਼ੀਸ਼ੇ 'ਚ ਕਿੰਨਾ ਗੰਦਾ ਬਣਾਇਆ ਤੁਸੀਂ।
ਲੈ ਲਾ, ਕਿੰਨਾ ਗੰਦਾ ਹੈ।
ਜਾ, ਕਿਉਂ ਨਹੀਂ ਜਾਣਾ ਤੂੰ?
ਨੰਨੂ ਗੰਦਾ ਬਣਿਆ ਹੋਇਆ ਨੰਨੂ ਦਾ ਹਨਾ। ਨੰਨੂ, ਆ ਸਬਜ਼ੀ ਕਾਹਦੀ ਬਣਾਉਣੀ?
ਇਹ ਸਬਜ਼ੀ ਅੱਜ ਆਪਾਂ ਉਹੋ ਜਿਹੀ ਬਣਾਉਣੀ ਜਿਹੜੀ ਥੋੜੀ ਹੋਵੇ, ਮਤਲਬ ਓਨੀ ਕੁ ਬਣਾਉਣੀ ਆ।
ਏਦਾਂ ਕਰ ਫਿਰ, ਪਨੀਰ ਪਿਆ, ਮਟਰ ਇੰਨੇ ਕੁ ਕੱਢ ਕੇ ਉਹ ਬਣਾ ਲਾ।
ਲੈ ਮਟਰ ਪਨੀਰ, ਮਟਰ ਪਨੀਰ।
ਚੱਲੂ ਅੱਜ ਮਟਰ ਪਨੀਰ ਕੀ ਸਬਜ਼ੀ। ਅੱਜ ਸਾਡਾ ਨੁਕਸਾਨ ਬਹੁਤ ਹੋਇਆ, ਇਸ ਕਰਕੇ ਨਾ ਅਸੀਂ ਖੁਸ਼ੀ ਦੇ ਪਨੀਰ।
ਸਵੇਰੇ ਮੰਮੀ ਨੇ ਮੈਨੂੰ ਬੜਾ ਹਾਸਾ ਆਇਆ। ਮੰਮੀ ਕਹਿੰਦੀ, ਇਹ ਕਹਿੰਦੇ ਮੇਰਾ ਦਿਲ ਕਰਦਾ ਕਿ ਹਾਏ ਅੱਜ ਮੈਂ ਨਾ ਦੁੱਧ ਪੀ ਲਵਾਂ, ਦੁੱਧ 'ਚ ਪੱਤੀ ਪਾ ਲਵਾਂ।
ਮੈਂ ਕਿਹਾ ਦੁੱਧ 'ਚ ਪੱਤੀ ਪਾ ਲਾ।
ਕਹਿੰਦੇ ਜਦੋਂ ਦੇਖਿਆ, ਕਹਿੰਦੇ ਇੱਕ ਡੱਬਾ ਕੱਢਿਆ ਉਹ ਵੀ ਫੁੱਟਿਆ, ਦੂਜਾ ਡੱਬਾ ਕੱਢਿਆ ਉਹ ਵੀ ਫੁੱਟਿਆ, ਤੀਜਾ ਕੱਢਿਆ ਉਹ ਵੀ ਫੁੱਟਿਆ।
ਸਾਰਾ ਹੀ ਦੁੱਧ ਦਹੀਂ ਬਣਿਆ ਹੈ। ਦੂਜਾ ਵੀ ਤੀਜਾ ਕੱਢਿਆ ਉਹ
ਤੀਜੇ ਦੀ ਜਦੋਂ ਮੈਨੂੰ ਲੱਗਦਾ ਜਦੋਂ ਤੁਸੀਂ ਤੀਜਾ ਡੱਬਾ ਕੱਢਿਆ ਉਦੋਂ ਹੀ ਤੁਹਾਡੀ ਆਵਾਜ਼ ਮੈਨੂੰ ਸੁਣੀ ਆ।
ਮੇਰਾ ਤਾਂ ਮਨ ਹੀ ਹੋ ਗਿਆ।
ਮੇਰੀਆਂ ਅੱਖਾਂ ਰਹਿ ਗਈਆਂ ਉੱਥੇ, ਹਾਏ ਰੱਬਾ।
ਮੈਂ ਕਿਹਾ ਇਹ 4 ਕਿੱਲੋ ਮੂੰਹ ਨਾ ਕਹਿਣਾ, 4-5 ਕਿੱਲੋ ਦੁੱਧ ਖਰਾਬ।
ਦੱਸਿਓ ਵੀ ਕਿੰਨਾ ਕਿੰਨਾ ਦੇ ਘਰੇ ਰਾਤ ਦੀ ਜਿਹੜੀ ਆ ਲਾਈਟ ਦੇ ਕਰਕੇ ਕਿੰਨਾ ਕਿੰਨਾ ਦੇ ਘਰੇ ਏਦਾਂ, ਹਾਂ, ਕਿੰਨਾ ਦੇ ਘਰ 'ਚ ਇੰਨਾ ਜ਼ਿਆਦਾ ਨੁਕਸਾਨ ਹੋਇਆ ਆ।
ਅੱਜ ਦੁੱਧ ਬਹੁਤ ਖਰਾਬ ਉਬਾਲਿਆ, ਸਵਾਰਿਆ, ਰੱਖਿਆ, ਫੇਰ ਖਰਾਬ ਹੋ ਗਿਆ। ਦੱਸੋ,
ਤੇ ਸਾਡੇ ਤੇ ਬਾਬਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ।
ਸਾਡਾ ਧਨੀਆ ਵੀ ਖਰਾਬ, ਸਾਡਾ ਪੂਤਨਾ ਵੀ ਖਰਾਬ ਹੋ ਗਿਆ, ਸਾਡਾ ਧਨੀਆ ਵੀ ਖਰਾਬ ਹੋ ਗਿਆ, ਸਾਡਾ ਪੂਤਨਾ ਵੀ ਖਰਾਬ ਹੋ ਗਿਆ।
ਸਾਡਾ ਜਿਹੜਾ ਮੋਟਰਸਾਈਕਲ ਆ,
ਆਹ ਅਸੀਂ ਤਾਂ ਚਟਣੀ ਤੋਂ ਖਾਣੇ ਤੋਂ ਰਹਿ ਗਏ।
ਆਹ ਚਟਨੀ ਵੀ ਖਾਣ ਤੋਂ ਰਹਿ ਗਏ। ਤੇ ਜਿਹੜੀ ਉਦਣ ਚਟਨੀ ਬਣਾਈ ਸੀ ਉਹ ਕੌਲੀ ਦੀ ਕੌਲੀ ਏਦਾਂ ਹੀ ਗਈ, ਮੁੰਦੀ ਪੈ ਗਈ।
ਉਹ ਮਨਵੀਰ ਨੇ ਉਹ ਮੁੰਦੀ ਪੈ ਗਈ। ਮਿਹਨਤ ਨਾਲ ਬਣਾਓ ਚੀਜ਼, ਕਈ ਵਾਰੀ ਵੀ ਪੈਕਦੀ।
ਹੁਣ ਅੱਜ ਸਵੇਰ ਦੇ ਅਸੀਂ ਰਸੋਈ ਵਗੈਰਾ ਧੋਤੀ ਆ ਤੇ
ਇਹ ਚੱਕਰ ਪਤਾ ਨਹੀਂ ਕੀ ਆ ਨਾ।
ਚੀਜ਼ ਬਣੀ ਬਣਾਈ ਖਰਾਬ ਹੋ ਜਾਂਦੀ।
ਸਹੀ ਗੱਲ ਆ ਯਾਰ, ਪਤਾ ਨਹੀਂ ਕੀ ਗੱਲ ਆ।
ਤੇ ਕੋਈ ਨੁਕਤਾ ਦੱਸਿਓ ਸਾਨੂੰ ਕੋਈ ਵਧੀਆ ਜਿਹਾ।
ਤੁਸੀਂ ਦੱਸੋ ਵੀ ਨੁਕਤਾ ਇਹ ਕਿਹੜੀ ਚੀਜ਼ ਦਾ ਕੀ ਆ। ਅਸੀਂ ਜੇ ਤਾਂ ਅਸੀਂ ਦਹੀਂ ਬਣਾਇਆ ਉਦਣ ਹੈ, ਦਹੀਂ ਸਾਰਾ ਫੁੱਟ ਗਿਆ, ਖਾ ਹੀ ਨਹੀਂ ਹੋਇਆ।
ਦਹੀਂ 4 ਦਿਨ ਪਿਆ ਰਿਹਾ, ਖਾ ਹੀ ਨਹੀਂ ਹੋਇਆ ਮੁੜ ਕੇ। ਜਿਹੜਾ ਪਹਿਲਾਂ ਖਾ ਲਿਆ, ਚਾਅ ਚਾਅ ਨਾਲ ਖਾ ਲਿਆ, ਮੁੜ ਕੇ ਕੋਈ ਨਹੀਂ।
ਹੋਰ।
ਉਦਾਂ ਦਾ ਲਾਇਆ ਵੀ ਨਹੀਂ ਹੋਇਆ। ਦੁੱਧ ਤਾਂ ਹੀ ਖਰਾਬ ਹੋਇਆ, ਜੇ ਦਹੀਂ ਲਾ ਲੈਂਦੇ ਬਚ ਰਹਿਣਾ।
ਹੂੰ।
ਦਹੀਂ ਵੀ ਨਹੀਂ ਲਾਇਆ। ਮੈਂ ਕਿਹਾ ਚੱਲ ਦੁੱਧ ਹੀ ਪੀਣਾ ਸ਼ੁਰੂ ਕਰ ਦੋ।
ਨਾ।
4 ਦਿਨ ਦੁੱਧ ਪੀਣਾ ਸੀ, 4 ਦਿਨਾਂ ਬਾਅਦ ਫੇਰ ਅਸੀਂ ਦਹੀਂ ਲਾਉਣ ਲੱਗ ਪੈਣਾ ਸੀ, ਫੇਰ ਦਹੀਂ ਨੂੰ ਜੀ ਕਰਨਾ। 4 ਦਿਨਾਂ ਬਾਅਦ ਫੇਰ ਦੁੱਧ ਪੀਣ ਲੱਗ ਪੈਣਾ, ਫੇਰ ਦਹੀਂ ਲਾਉਣ ਲੱਗ ਪੈਣਾ।
ਹਾਂ।
ਏਦਾਂ ਕਰਨਾ ਸੀ। ਪਰ ਰੱਬ ਨੂੰ ਕਹਿੰਦੇ ਨਾ ਤੁਹਾਨੂੰ ਮੈਂ ਖਿਲਾਉਣਾ ਸਵਾਦ ਸਵਾਦ ਨਾਲ।
ਨਾ। ਤੁਹਾਨੂੰ ਦਿਖਾਉਣੇ ਅੱਜ ਉਹ ਆਪਣੀ ਫਰਿੱਜ ਵਗੈਰਾ ਦਿਖਾਉਣੇ ਅੱਜ ਸਾਰੇ।
ਬਹੁਤ ਤੰਗ ਆਇਆ ਹੈਂ। ਫਰਿੱਜ ਦਿਖਾਇਆ ਹੁਣ।
ਤੇ
ਪਾਣੀ ਜੇ ਠੰਡਾ ਘੁੱਟ ਹੋਇਆ ਨੂੰ ਕਿਤੇ ਲੈ ਆਈ।
ਚੰਗਾ, ਆਹ ਦੇਖੋ ਸਾਡੇ ਮੋਟਰਸਾਈਕਲ ਦਾ ਨੁਕਸਾਨ। ਪਹਿਲਾਂ ਤਾਂ ਪਿਛਲੀ ਸਾਈਡ ਇਧਰੋਂ ਆਹ ਸਾਰੀ ਟੁੱਟ ਗਈ ਆ, ਦੂਜੇ ਨੰਬਰ ਤੇ ਆਹ ਸਾਈਡ ਦੇ ਲਓ, ਇਹ ਵੀ ਸਾਰੀ ਟੁੱਟ ਚੁੱਕੀ ਆ।
ਉਹ ਮੇਰਾ ਸੋਹਣਾ ਪੁੱਤ ਮੂੰਹ ਧੋ ਲਵੇ।
ਬਹੁਤ ਜ਼ਿਆਦਾ ਨੁਕਸਾਨ ਹੋਇਆ।
ਮੇਰਾ ਤਾਂ ਮੁੰਡਾ ਸੋਹਣਾ ਹੀ ਨਹੀਂ ਹੁੰਦਾ।
ਤੇ ਤੀਜੇ ਨੰਬਰ ਤੇ ਜਿਹੜਾ ਦੁੱਧ ਸੀਗਾ ਸਾਰਾ ਉਹ ਖਰਾਬ ਹੋਇਆ। ਹੁਣ ਆਹ ਅਸੀਂ ਫਰਿੱਜ ਜਿਹੜੀ ਆ ਧੋ ਸਵਾਰ ਕੇ ਇਹਦੇ ਚ ਸਾਰਾ ਸਮਾਨ ਦੁਬਾਰਾ ਟਿਕਾਇਆ ਆ। ਤਾਂ ਆਹ ਜਿਹੜਾ ਆ ਇਹਦੇ ਵਿੱਚ ਪਨੀਰ ਆ ਬਣਾ ਕੇ ਰੱਖਿਆ ਹੋਇਆ। ਤੇ ਆਹ ਅਸੀਂ ਘਿਓ ਕੱਢਿਆ ਸੀ, ਘਿਓ, ਦੇਸੀ ਘਿਓ। ਤੇ ਹੁਣ ਆਪਾਂ ਮੰਮਾ ਨੂੰ ਦੇ ਦਈਏ ਪਾਣੀ ਪੀਣ ਲਈ। ਪਾਣੀ ਦੀ ਪਿਆਸ ਲੱਗੀ ਹੋਈ ਮੰਮਾ ਨੂੰ। ਗਰਮੀ ਹੈ ਹੀ ਇੰਨੀ ਆ, ਪਾਣੀ ਤਾਂ ਪੀ ਹੋਣਾ ਆ। ਸੋ ਸਾਰੇ ਜਾਣੇ ਬਚ ਕੇ ਰਹੋ ਤੇ ਦੱਸਿਓ ਕਿ ਕਿੰਨਾ ਕਿੰਨਾ ਦੇ ਘਰੇ ਇੰਨਾ ਜ਼ਿਆਦਾ ਨੁਕਸਾਨ ਹੋਇਆ ਰਾਤ ਦਾ। ਜਿੰਨਾ ਸਾਡੇ ਹੋ ਗਿਆ, ਮੈਨੂੰ ਲੱਗਦਾ ਨਹੀਂ ਕਿਸੇ ਦੇ ਹੋਊਗਾ। ਬਾਬਾ ਭਲਾ ਹੀ ਕਰੇ। ਇਹਨੂੰ ਕੀ ਹੋਇਆ?
ਮਾਇਆ।
ਕਿੰਨੇ ਮਾਇਆ?
ਪਾਪਾ।
ਪਾਪਾ ਨੇ ਮਾਇਆ?
ਹਾਂ।
ਪਾਪਾ ਤੋਂ ਸ਼ਿਕਾਇਤਾਂ ਮੇਰੀਆਂ।
ਕੁਕੂ ਚੱਕੇ।
ਅੱਛਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਸਾਰਿਆਂ ਨੂੰ ਕਹੋ ਸਤਿ ਸ਼੍ਰੀ ਅਕਾਲ।
ਸਤਿ
ਤੁਸੀਂ ਠੀਕ ਹੋ?
ਠੀਕ ਹੈ।
ਓਕੇ। ਅੱਛਾ ਮੇਰੀ ਗੱਲ ਸੁਣੋ, ਤੁਸੀਂ ਸਾਰਿਆਂ ਨੂੰ ਨਾ 1 2 ਸੁਣਾ ਦਿਓ।
ਮਾਤੂ।
ਹੂੰ।
ਤੋਦਾ।
ਅੱਛਾ ਫਿਰ ਅੱਗੇ ਅੱਗੇ ਅੱਗੇ।
ਤੋਤਾ। ਚੁੱਕੋ।
ਚੁੱਕ।
ਚੁੱਕੇ। ਚਾਪਾਈ। ਕਾਟੋ। ਚੋਕੋ। ਆਹਾ। ਮੈਂ ਬੱਚਾ।
ਓਏ ਬੈਰ ਆ ਗਿਆ।
ਅੱਛਾ ਨਹੀਂ ਨਹੀਂ, ਚੱਲ ਮੈਂ ਤੈਨੂੰ ਸੁਣਾਉਣੀ ਆ, ਠੀਕ ਆ? ਤੁਸੀਂ ਫਿਰ ਸੁਣਾਇਓ ਨਾ, ਠੀਕ ਆ? ਤੁਸੀਂ ਪੁੱਛੋ ਤਾਂ ਕਿ ਤੁਸੀਂ
ਅਭੀ ਕਾਈ।
ਕੀ ਹੋਇਆ ਇੱਥੇ? ਕੀ ਹੋਇਆ? ਆਹ ਦੇ ਲੋ, ਕਿੰਨੀ ਮਿੱਟੀ ਖਾਦੀ। ਹਾਂ, ਮਿੱਟੀ ਖਾਦੀ ਨਾ। ਚੱਲ ਤੈਨੂੰ ਕਾਂ ਕੋ ਫੜਾ ਕੇ ਆਵਾਂ। ਤੁਸੀਂ ਨੇਲ 'ਚ ਵੀ ਦੇਖ ਕਿੰਨੀ ਮਿੱਟੀ ਪਾਈ ਆ। ਚੱਲ ਅੱਛਾ, ਇੱਕ ਇੱਕ ਮਿੰਟ, ਮੇਰੀ ਗੱਲ ਸੁਣ। ਕਿਹਾ ਤੂੰ ਕਿ 1 2 3।
ਮਾਂ ਤੂੰ ਗਾਈ ਤੋਦੀ।
ਆ ਕੀ?
ਗਾਈ ਤੋਦੀ।
ਹਾਂ, ਤਾਈ ਨੂੰ ਪਹਿਲਾਂ ਪਹਿਲਾਂ ਉਹ ਕਹਿੰਦੇ ਕਿ ਮੈਂ ਤੈਨੂੰ ਫਿਰ ਚੀਜ਼ ਦਊਂਗੀ, ਠੀਕ ਆ?
ਰੀਤੀ ਜਾਈ ਬਾਹਰ ਸਬਜ਼ੀ ਵਾਲੀ।
ਕਹਿੰਦੇ ਸਬਜ਼ੀ ਵਾਲੇ ਆਏ ਬਾਹਰ ਤੇ ਆਪਾਂ ਸਬਜ਼ੀ ਦੇ ਦਈਏ। ਮਨੂ, ਕੀ ਖਾਣਾ ਹੈ?
ਮੱਕੀ। ਮੱਕੀ।
ਬੱਕੇ ਖਾਣਾ? ਮੱਖੀਆਂ ਕੋਲ ਬੈਠੀ ਜਾਂਦੀਆਂ ਤੇਰੇ। ਮੰਮਾ, ਆ ਦੇਖਿਓ, ਪਲੇਟ ਫੜੀ। ਮਨਵੀਰ ਦੇ ਉਹ ਆਪਣਾ ਦੇਖਿਆ, ਮਨਵੀਰ ਦੇ ਦੇਖਿਆ ਉਹ ਕਿੱਦਾਂ ਹੋਏ ਪਏ ਸੀ ਕੱਪੜੇ?
ਜਦੋਂ ਖਾਂਦਾ ਨਹੀਂ ਘੱਟ।
ਆਹੋ, ਆ ਗਿਆ ਹੁਣ।
ਮੇਰਾ ਤਾਂ ਅੱਜ ਹੈ।
ਓਏ।
ਇੱਧਰ ਆ ਜਾ, ਉਹਨੇ ਆ ਜਾਣਾ। ਲੱਜਣ ਡਈ ਆ ਇੰਨੀ ਕੁ ਚੱਕੀ। ਉਹ ਕਹਿੰਦੇ ਇੰਨੀ ਵੀ ਛੋਟੀ ਨਹੀਂ ਲੈਣੀ ਹੈਗੀ, ਥੋੜੀ ਵੱਡੀ ਦੇ।
ਰਹਿਤੇ ਲਈ ਉਹਨਾਂ ਨੇ ਮੈਨੂੰ ਕਿਹਾ ਵੀ, ਕਹਿੰਦੇ ਇੱਕ ਘੀਆ ਦਿਓ, ਤੇ ਮੈਂ ਘੀਆ ਇੰਨਾ ਕੁ ਚੱਕ ਕੇ ਫੜਾਤਾ।
ਹਾਂ।
ਹੁਣ ਮੈਨੂੰ ਥੋੜਾ ਪਤਾ ਸੀ।
ਹਾਂ, ਉਹਦੇ ਮੈਂ ਕਿਹਾ ਇੰਨੀ ਛੋਟੀ ਨਾ ਥੋੜੀ ਰਾਇਤਾ ਪੈ ਜਾਣਾ ਹਨਾ।
ਨੰਨੂ ਨੇ ਬਹੁਤ ਮਿੱਟੀ ਖਿਲਾਰੀ ਆ।
ਲੈ ਬਸ, ਇਹਦੇ ਕੱਪੜੇ ਬਦਲ ਲਾ। ਲੈ ਤਾਂ ਕੀ ਫਾਇਦਾ ਹੋਇਆ ਰੇ ਕੋਈ?
ਆ ਜਾਓ।
ਹਾਏ, ਇਹਦੇ ਵਿੱਚ ਕੱਚ ਮੇਖਾਂ।
ਐਵੇਂ ਉਹਨਾਂ ਤੇ ਮੱਖੀਆਂ ਪੈਂਦੀਆਂ ਸੀਗੀਆਂ।
ਜੇ ਡੈਡੀ ਤੇਰਾ ਉਧਰੋਂ ਆ ਗਿਆ ਨਾ, ਉਹਨੇ ਇੱਥੇ ਹੀ ਭੰਨਣਾ ਇਹਨੂੰ। ਗੱਡੀ ਦੇਖ ਕੇ ਦੇਖ ਲੈ ਵੀ ਰੋਕ ਕੇ। ਜਾਣ ਕੇ ਕੱਪੜੇ ਪਵਾ ਕੇ ਜਾਣ ਕੇ ਤੈਨੂੰ ਤੰਗ ਕਰਦਾ। ਹੋਰ ਕਿੰਨੇ ਸੋਹਣੇ ਦੇਖ ਨਿਆਣੇ, ਹੋਰ ਕਿੰਨੇ ਸੋਹਣੇ ਨਿਆਣੇ ਗੱਡੀ ਦੇ ਵਿੱਚ। ਤੂੰ ਲਿਬੜੀ ਜਾ।
ਨੰਨੂ ਤਾਂ ਗੰਦਾ ਬੱਚਾ ਬਣ ਗਿਆ। ਹਾਂ।
ਗੰਦਾ।
ਹਾਂ, ਕੀ ਸੁੱਟਤਾ?
ਹੈ, ਉਹਦੇ ਕਿੰਨੇ ਸੋਹਣੇ ਗੱਡੀ ਦੇ ਵਿੱਚ ਖੜੇ ਸੀ ਨਿਆਣੇ।
ਬਹੁਤ ਔਖਾ ਬਾਬਾ ਗਰਮੀ ਚ ਤਾਂ।
ਬਹੁਤ ਜ਼ਿਆਦਾ ਹੈ।
ਆਪਾਂ ਤਾਂ ਬਾਹਰ ਹੀ ਅੱਜ ਮੰਜੇ ਲਾ ਲਾਂਗੇ।
ਦੇਖ ਲਿਓ ਫਿਰ।
ਆਹ
ਬੱਤੀ ਰਵੇ ਨਾ।
ਲਾਈਟ ਨਾ ਰਹੀ, ਮੈਂ ਪਿੰਡ ਨੂੰ ਦੌੜ ਜਾਣਾ।
ਲੈਟ ਚਾਹੀਦੀ ਹੈ।
ਹੋਰ।
ਪਿੰਡ ਸਮਝ ਆਉਂਦੀ ਨਹੀਂ।
ਆਹਾਂ।
ਪਿੰਡ ਵਾਲੇ ਰਾਹ ਬਿਲਕਦੇ ਆ।
ਪਿੰਡ ਤੋਂ ਹੁਣ ਮੈਂ ਕੀ ਕਰਾਂ ਹੁਣ ਮੰਮੀ, ਮੇਰਾ ਤਾਂ ਆਪਦਾ ਬੁਰਾ ਹਾਲ ਆ।
ਹੈ। ਆਪਣੇ ਤਾਂ ਇਹ ਵੀ ਆ ਜਾਂਦੀ ਆ, ਆਪਣੇ ਤਾਂ ਲਾਈਟ ਆ ਜਾਂਦੀ ਆ।
ਹੈ
ਆ ਤਾਂ ਹਨੇਰੀ ਕਰਕੇ ਏਦਾਂ ਹੋਇਆ।
ਸਾਡੇ ਆਟਾ ਹੋ ਗਿਆ ਫਿਨਿਸ਼ ਤੇ ਕਣਕ ਜਿਹੜੀ ਆ ਸਾਡੇ ਲੇਟ ਆਣੀ ਆ ਹਜੇ, ਤਾਂ ਹੁਣ ਆਪਾਂ ਕਣਕ ਵਗੈਰਾ ਲੈ ਕੇ ਆਵਾਂਗੇ ਤੇ ਕਿਤੇ ਫੇਰ ਜਾ ਕੇ ਆਟਾ ਲਿਆਵਾਂਗੇ। ਹੁਣ ਆਪਾਂ ਲੈ ਕੇ ਆ ਜਾਣਾ ਉਦਾਂ ਹੀ ਆਟਾ। ਤੇ ਮੈਂ ਕੱਟ ਲਵਾਂ ਪਿਆਜ਼, ਬਾਹਰ ਬੈਠੀ ਨੇ ਮੈਂ ਤਾਂ ਪਿਆਜ਼ ਕੱਟ ਲੈਣੇ ਆ। ਤੇ ਬਾਕੀ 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 ਮੰਮਾ ਨੂੰ ਦੇ ਦੇਵਾਂ ਪੈਸੇ, ਤਾਂ ਵੀ ਮੰਮਾ ਲੈ ਆਉਣਗੇ ਜਾ ਕੇ। ਓਹ
ਚੱਕ।
ਨੰਨ, ਤੂੰ ਪੀਣਾ ਹੈ? ਨਹੀਂ ਪੀਣਾ?
ਨਹੀਂ ਕਰਨਾ ਤੂੰ।
ਆਪਾਂ ਲੱਗੇ ਪਏ ਪਿਆਜ਼ ਕੱਟਣ, ਅੱਜ ਬਣਾਵਾਂਗੇ ਆਪਾਂ ਪਨੀਰ।
ਮਟਰ ਪਨੀਰ ਉਹਦੇ ਪੀਸ ਕੱਟ ਹੋ ਜੂਗੇ।
ਉਹ ਦੇਖਦੇ ਆ ਕੋਈ ਨਾ, ਆਹੋ
ਫਰਿੱਜ 'ਚ ਰੱਖਿਆ ਆ, ਹੋਇਆ ਜਾਂ ਸਖਤ ਉਹ ਚ ਕੱਟ ਹੋ ਜਾਣੇ ਆ।
ਕੋਈ ਨਾ ਦੇਖ ਲਾਂਗੇ।
ਹਨਾ?
ਆਹੋ
ਤੇ ਉਹ ਬਣਾ ਲੈਣਾ ਆ ਪਨੀਰ। ਤੇ ਕੁਛ ਉੱਦਾਂ ਖਾਣ ਨੂੰ ਦੀ ਸਵਾਦ ਲੱਗਦਾ ਉੱਦਾਂ ਖਾਣ ਨੂੰ।
ਹਾਂ ਹਾਂ,
ਤੇ ਫਿਰ ਥੋੜਾ ਵਿਕਰਨ ਨੂੰ ਰੱਖ ਲਈ ਵੱਖਰਾ ਉੱਦਾਂ ਤੇ ਬਾਕੀ ਬਣਾ ਲਈ।
ਸਵਾਦ ਲੱਗਦਾ।
ਹਨਾ? ਮੈਂ ਤਾਂ ਜਾ ਕੇ ਪਾਣੀ
ਪਾਣੀ ਬਹੁਤ ਉਹ ਪਾਣੀ ਆਈ ਜਾਂਦਾ।
ਕਿੱਦਾਂ।
ਮੈਂ ਕਿਹਾ ਅੱਖਾਂ ਚੋਂ ਇਹਨਾਂ ਦੇ ਕਰਕੇ ਕੜਕਣ ਬਹੁਤ ਆ।
ਇਹ ਕਰੱਕਣ ਬਹੁਤ ਕੰਡਿਆਂ ਦੀ ਕੌੜੇ ਆ। ਬੰਦਾ ਵੇਲਾ ਇੱਥੇ ਬੈਠਾ ਨਾਲੇ ਕੰਮ ਕਰਦਾ ਰਹਿੰਦਾ ਸਬਜ਼ੀ ਦਾ, ਨਾਲੇ ਬੰਦਾ ਚੀਜ਼ ਤਿਆਰ ਕਰ ਲੈਂਦਾ, ਸਬਜ਼ੀ ਸੁਬਜ਼ੀ ਕੱਟ ਵੱਢ ਕਰ ਤੇ ਤੜਕਾ ਲਾ ਲਓ ਚੁੱਪ ਕਰਕੇ ਜਾਓ ਜਾ ਕੇ ਅੰਦਰ ਚਾਰ।
ਹੋਰ ਹੋਰ ਸਹੀ ਗੱਲ ਆ, ਸਹੀ ਗੱਲ ਆ।
ਹਨਾ? ਆਹ ਸੀ ਉਹ ਮੈਂ ਵਿਆਹ ਵੀ ਚੱਲ ਜਾਣਾ ਸੀ ਭੈਣ।
ਕਰ ਲਵਾਂਗੇ। ਹਾਂਜੀ ਜੀ, ਅੱਜ ਆਪਾਂ ਲਾਵਾਂਗੇ ਪਨੀਰ ਨੂੰ ਤੜਕਾ। ਤੇ ਪਨੀਰ ਨੂੰ ਆਪਾਂ ਤੜਕਾ, ਪਹਿਲਾਂ ਜਿਹੜਾ ਪਨੀਰ ਆ ਉਹਨੂੰ ਆਪਾਂ ਇਹਨਾਂ ਦੇ ਪੀਸ ਕਰਾਂਗੇ, ਛੋਟੇ ਛੋਟੇ ਇਹਨਾਂ ਦੇ ਪੀਸ ਕਰਕੇ ਆਪਾਂ ਇਹਦੇ ਚੋਂ ਥੋੜਾ ਜਿਹਾ ਪਨੀਰ ਵਿਕਰਮ ਲਈ ਰੱਖਾਂਗੇ ਵੀ ਮਤਲਬ ਉਹ ਖਾ ਲੈਣਗੇ, ਕਿਉਂਕਿ ਪਨੀਰ ਇੰਨਾ ਕੁ ਜ਼ਿਆਦਾ ਟੇਸਟੀ ਸੀ, ਬਹੁਤ ਹੀ ਜ਼ਿਆਦਾ। ਦੱਸਿਓ ਵੀ ਓਲਡ Song ਕੌਣ ਕੌਣ ਸੁਣਦਾ ਆ।
ਅੱਜ ਪਨੀਰ ਨੂੰ ਤੜਕਾ ਲਾਉਂਗੀ ਮੈਂ, ਕਿਉਂਕਿ ਫਸਟ ਟਾਈਮ ਲਾਉਣਾ ਤੜਕਾ ਪਨੀਰ ਨੂੰ। ਮੈਂ ਕਦੀ ਪਨੀਰ ਨੂੰ ਤੜਕਾ ਲਾਇਆ ਹੀ ਨਹੀਂ। ਇਹਨਾਂ ਦੇ ਪੀਸ ਬਣਾਉਣੇ ਔਖੇ ਆ। ਕਾਹਦੇ ਤੜਕਾ ਲਾਈਏ, ਹੁਣ ਸਮਝ ਨਹੀਂ ਲੱਗਦੀ ਹੈਗੀ। ਚਲੋ ਵੀ ਆਪਾਂ ਤੁਹਾਨੂੰ ਪਨੀਰ ਵਗੈਰਾ ਬਣਾ ਕੇ ਆਪਾਂ ਫਿਰ ਦਿਖਾਉਂਦੇ ਆ ਕਿ ਕਿਵੇਂ ਦਾ ਬਣਦਾ, ਕਿਵੇਂ ਦਾ ਨਹੀਂ। ਤੇ ਫਿਲਹਾਲ ਮੈਂ ਜਿਹੜਾ ਜੋ ਵੀ ਆ ਪ੍ਰੋਗਰਾਮ ਜਿਹੜਾ ਕਰ ਲਵਾਂ ਇਹ, ਬਾਕੀ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ। Thank you. ਹਾਂਜੀ ਜੀ, ਆਪਾਂ ਕੜਾਈ ਵਗੈਰਾ ਰੱਖ ਚੁੱਕੇ ਹਾਂ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਆਇਲ ਜਿਹੜਾ ਹੈ ਕਿ ਆਪਾਂ ਲਾ ਕੇ ਰੱਖ ਲਈਏ ਤੇ ਪਿਆਜ਼, ਟਮਾਟਰ, ਸੌਰੀ ਮਟਰ ਤੇ ਵਿਕਰਮ ਦਾ ਪਨੀਰ ਆਪਾਂ ਰੱਖ ਦਿੰਦੇ ਹਾਂ ਵਿੱਚ। ਤੇ ਸਾਡੇ ਜਿਹੜਾ ਦੁੱਧ ਆ ਉਹ ਵੀ ਹਜੇ ਬਾਲਣ ਵਾਲਾ ਪਿਆ ਆ। ਪਨੀਰ ਦੇ ਦੇ ਅੱਜ ਕਿੱਦਾਂ ਦਾ ਬਣਦਾ। ਉੱਡਦੀਆਂ ਰਹਿਣੀਆਂ, ਉੱਡਦੀਆਂ ਰਹਿਣੀਆਂ। ਮੰਮਾ ਹੁਣੀ ਗਏ ਹੋਏ ਆ ਏਦਾਂ ਹੀ ਆਟਾ ਲੈਣ ਤੇ ਮੈਂ ਹੁਣ ਬੈਠ ਚੁੱਕੀ ਆ ਬਾਹਰ। ਤੇ ਪਹਿਲਾਂ ਮੈਂ ਅੰਦਰ ਸੀਗੀ, ਹੁਣ ਮੰਮਾ ਕਹਿੰਦੇ ਵੀ ਮੈਂ ਆਟਾ ਲੈ ਆਵਾਂ ਜਾ ਕੇ ਤੇ ਤੂੰ ਬੈਠ ਜਾ ਬਾਹਰ। ਫਿਰ ਮੈਂ ਹੁਣ ਬਾਹਰ ਆਣ ਕੇ ਬੈਠ ਚੁੱਕੀ ਆ। ਮੇਰੇ ਮੂੰਹ 'ਚ ਸਵੈਲਿੰਗ ਹੋ ਚੁੱਕੀ ਹੈ, ਇਸ ਕਰਕੇ ਮੇਰੇ ਤੋਂ ਬੋਲਿਆ ਨਹੀਂ ਜਾਂਦਾ ਪਿਆ। ਤੇ ਹੁਣ ਬਾਕੀ ਵਿਕਰਮ ਹੋਣਾ ਦੀ ਮੈਂ ਵੇਟ ਕਰਦੀ ਪਈ ਹਾਂ, ਹਜੇ ਤੱਕ ਆਏ ਵੀ ਨਹੀਂ ਆ। ਬਹੁਤ ਲੇਟ ਹੋ ਜਾਂਦੇ ਆ ਜਦੋਂ ਵੀ ਕਿਤੇ ਜਾਂਦੇ ਆ, ਵੀ ਮਤਲਬ ਕਹਿ ਲਓ ਵੀ ਇੰਨੀ ਕੁ ਜ਼ਿਆਦਾ ਟਾਈਮ ਲਾ ਕੇ ਆਉਂਦੇ ਆ, ਬਹੁਤ ਜ਼ਿਆਦਾ। ਤੇ ਹੁਣ ਮੈਂ ਵੇਟ ਕਰਦੀ ਪਈ ਆ ਉਹਨਾਂ ਦੀ, ਦੇਖਦੇ ਆ ਕਿਹੜੇ ਟਾਈਮ ਆਉਂਦੇ, ਕਿਹੜੇ ਟਾਈਮ ਨਹੀਂ। ਤੇ ਸਬਜ਼ੀਆਂ ਸਾਡੇ ਨਨੂ ਸਾਡਾ ਸੌਂ ਗਿਆ ਆ, ਉਹਨੂੰ ਆਈ ਸੀਗੀ ਨੀਂਦ ਤੇ ਉਹ ਡਿੱਗ ਵੀ ਚੁੱਕਾ ਆ ਉੱਥੋਂ ਬੂਹੇ ਦੇ ਕੋਲੋਂ ਤੇ ਬਹੁਤ ਜ਼ਿਆਦਾ ਜ਼ੋਰ ਦੀ ਉਹਦਾ ਸੱਟ ਜਿਹੀ ਲੱਗ ਗਈ ਇੱਥੇ ਗੋਡੇ ਤੇ, ਤੇ ਹੁਣ ਉਹ ਲੰਮੇ ਪੈ ਚੁੱਕਾ ਆ। ਤੇ ਬਾਕੀ ਤੁਹਾਡੇ ਨਾਲ ਆਪਾਂ ਕਰਦੇ ਆਂ ਗੱਲਬਾਤ।